ਇਹ ਜੀ ਅ, ਅ, ਜਵਾਲਾ ਜੀ, ਮਾਂ ਚਿੰਤਪੁਰਨੀ, ਅ, ਅਨੰਦਪੁਰ ਸਾਹਿਬ ਜਿਹੜੇ ਜੀ ਸੰਗਤਾਂ ਨਤਮਸਤਕ ਹੋਣਗੀਆਂ ਜੀ, ਮੱਥਾ ਟੇਕਣ ਜਾ ਰਹੀਆਂ ਨੇ ਸੰਗਤਾਂ। ਔਰ ਮੈਂ ਅ, ਸਾਰਿਆਂ ਨੂੰ ਅ, ਧੰਨਵਾਦ ਕਰਦਾ ਹਾਂ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਆਪ ਦਫ਼ਤਰ ਹੀ ਆ ਕੇ ਸੰਗਤਾਂ ਪੁੱਛ ਜਾਂਦੀਆਂ ਨੇ ਵੀ ਅ, ਅਗਲੀ ਬੱਸ ਕਦੋਂ ਚੱਲਣੀ ਹੈ ਤੇ ਸਾਡਾ ਨਾਮ ਪਾ ਦਿਓ। ਸੋ ਮੈਨੂੰ ਬੜੀ ਖੁਸ਼ੀ ਹੈ ਵੀ ਇਹ ਜਿਹੜਾ ਉਪਰਾਲਾ ਹੈ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦਾ, ਬਹੁਤ ਵੱਡਾ ਉਪਰਾਲਾ ਹੈ ਔਰ ਲੱਖਾਂ ਜਿਹੜੀਆਂ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਹੁਣ ਤੱਕ ਸੰਗਤਾਂ ਜਿਹੜੀਆਂ ਨੇ ਉਹ ਮੱਥਾ ਟੇਕ ਚੁੱਕੀਆਂ ਨੇ ਮਾਣਯੋਗ ਮੁੱਖ ਮੰਤਰੀ ਅ, ਭਗਵੰਤ ਮਾਨ ਜੀ ਦੇ ਆਸ਼ੀਰਵਾਦ ਸਦਕਾ। ਸੋ ਅ, ਮੈਂ ਧੰਨਵਾਦ ਕਰਦਾ ਉਹਨਾਂ ਦਾ।
ਕਿ ਆਪਣਾ ਕਿੰਨੀ ਕੁ ਸੰਗਤ ਜਿਹੜੀ ਇੱਥੋਂ ਜਾ ਰਹੀ ਹੈ?
ਇਹ ਨੀਅਰ ਅਬਾਊਟ ਜੀ ਚਾਲੀ ਤਰਤਾਲੀ ਦੇ ਕਰੀਬ ਜਿਹੜੀਆਂ ਹੁਣ ਫਿਰ ਸੰਗਤਾਂ ਜਾ ਰਹੀਆਂ, ਜਿੰਨੀ ਕਿ ਬੱਸ ਦੇ ਵਿੱਚ ਕਪੈਸਿਟੀ ਹੈ ਉਹਦੇ ਹਿਸਾਬ ਨਾਲ ਜਾ ਰਹੇ ਨੇ ਜੀ।
ਕਿੰਨੇ ਦਿਨ ਦਾ ਟੂਰ ਹੈ?
ਇਹ ਜੀ ਅੱਜ ਜਾਣਗੇ ਤੇ ਕੱਲ ਜਿਹੜਾ ਵਾ ਵੀ ਸ਼ਾਮ ਨੂੰ ਵਾਪਸੀ ਆਉਣਗੇ ਜੀ ਕੱਲ੍ਹ। ਹਾਂਜੀ।